ਚਰਨ ਜੁਤਕ ਸੁਸਕ ਹੋਏ।
ਕਹਿੰਦੇ ਸਰੀਰ ਪਹਿਲਾਂ ਦੀ ਤਰ੍ਹਾਂ ਬਿਲਕੁਲ ਠੀਕ ਹੋ ਗਿਆ। ਪ੍ਰਥਮ ਦਾ ਅਰਥ ਹੁੰਦਾ ਪਹਿਲਾਂ। ਜਿਵੇਂ ਆਪਾਂ ਬਿਮਾਰ ਹੋ ਜਾਈਏ ਨਾ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਸਰੀਰ ਦੇ ਜਿਹੜੇ ਚਿਹਰੇ ਦੀ ਰੌਣਕ, ਰੰਗ ਵੀ ਬਦਲ ਜਾਂਦਾ ਹੈ। ਤੇ ਜਦੋਂ ਬੰਦਾ ਤੰਦਰੁਸਤ ਹੋ ਜਾਂਦਾ ਹੈ, ਖੁਰਾਕ ਦਾ, ਖਾਣ ਪੀਣ ਦਾ ਧਿਆਨ ਰੱਖਦਾ ਹੈ, ਫਿਰ ਆਪਾਂ ਕਹਿੰਦੇ ਹਾਂ, ਹੁਣ ਮੈਂ ਪਹਿਲਾਂ ਵਰਗੀ ਹੋ ਗਿਆ। ਜਾਂ ਸਾਨੂੰ ਜਿਹੜੇ ਵੇਖਣ ਵਾਲੇ ਕਹਿੰਦੇ, ਭਾਈ ਤੂੰ ਪਹਿਲਾਂ ਵਰਗੀ ਹੋ ਗਿਆ, ਹੁਣ ਤੂੰ ਠੀਕ ਹੈ। ਮਾਂ-ਬਾਪ ਦੱਸ ਦਿੰਦੇ ਨੇ ਜਿਹੜੇ ਸਾਡੇ ਨੇੜੇ ਰਹਿਣ ਵਾਲੇ, ਕਿਉਂਕਿ ਚਿਹਰੇ ਤੋਂ ਪਤਾ ਲੱਗ ਜਾਂਦਾ ਬੰਦਾ ਬਿਮਾਰ ਹੈ ਜਾਂ ਬੰਦਾ ਤੰਦਰੁਸਤ ਹੈ। ਖਾਸ ਕਰਕੇ ਜਿਹੜੇ ਮਾਂ-ਬਾਪ ਹੈ, ਉਹ ਤੇ ਤੁਹਾਡੇ ਚਿਹਰੇ ਤੋਂ ਵੇਖ ਕੇ ਦੱਸ ਦਿੰਦੇ ਵੀ ਅੱਜ ਇਹ ਚਿੰਤਾ ਵਿੱਚ ਹੈ, ਅੱਜ ਇਹ ਖੁਸ਼ ਹੈ, ਅੱਜ ਇਹ ਤੰਦਰੁਸਤ ਹੈ, ਅੱਜ ਇਹ ਬਿਮਾਰ ਹੈ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਸਰੀਰ ਸੀ, ਪਹਿਲਾਂ ਦੀ ਤਰ੍ਹਾਂ ਹੀ ਠੀਕ ਹੋ ਗਿਆ।
ਸਭ ਗਏ ਉਤਰ ਨ ਦਿਖਤ ਕੋਏ।
ਹੁਣ ਸਰੀਰ ਤੇ ਕੋਈ ਵੀ ਬਿਮਾਰੀ ਦਾ ਨਿਸ਼ਾਨ ਨਹੀਂ ਰਹਿ ਗਿਆ, ਕਿਉਂਕਿ ਕਈ ਬਿਮਾਰੀਆਂ ਆਉਂਦੀਆਂ ਨੇ ਤੇ ਜਿਨ੍ਹਾਂ ਨਾਲ ਸਰੀਰ ਤੇ ਨਿਸ਼ਾਨ ਪੈ ਜਾਂਦੇ, ਉਹ ਨਿਸ਼ਾਨ ਬੜੇ ਲੰਮੇ ਸਮੇਂ ਨਹੀਂ ਮਿਟਦੇ। ਚਲੋ ਅੱਜ ਤੇ ਤੁਹਾਨੂੰ ਪਤਾ ਕਈ ਤਰ੍ਹਾਂ ਦੀਆਂ ਟਿਊਬਾਂ ਆ ਗਈਆਂ, ਕਈ ਤਰ੍ਹਾਂ ਦੀਆਂ ਕਰੀਮਾਂ ਆ ਗਈਆਂ, ਜਿਨ੍ਹਾਂ ਨਾਲ ਅਸੀਂ ਸਰੀਰ ਦੇ ਨਿਸ਼ਾਨ ਠੀਕ ਕਰਨ ਦਾ ਯਤਨ ਕਰਦੇ ਹਾਂ। ਪਰ ਉਹਨਾਂ ਸਮਿਆਂ ਵਿੱਚ ਅੱਜ ਵਰਗੇ ਸਾਧਨ ਨਹੀਂ ਸਨ। ਉਦੋਂ ਦੇਸੀਆਂ ਜੜੀਆਂ ਬੂਟੀਆਂ ਵਰਤੀਆਂ ਜਾਂਦੀਆਂ ਸਨ। ਪਰ ਕੁਝ ਲੋਕ ਅੱਜ ਤੁਸੀਂ ਵੇਖਿਆ ਬੇਲੋੜੀਆਂ ਚੀਜ਼ਾਂ ਦੀ ਵਰਤੋਂ ਵੀ ਕਰਦੇ, ਬੇਲੋੜੀਆਂ, ਜਿਹਦੇ ਨਾਲ ਸਰੀਰ ਦੀ ਦਿੱਖ ਜਿਹੜੀ ਹੈ ਉਹ ਵੈਸੇ ਹੀ ਖਰਾਬ ਹੋ ਜਾਂਦੀ ਹੈ। ਬੇਲੋੜੀ, ਰੱਬ ਨੇ ਜਿਹੋ ਜਿਹਾ ਰੰਗ ਰੂਪ ਦਿੱਤਾ, ਖੁਸ਼ ਰਹੋ ਜਿਹੋ ਜਿਹਾ। ਐਵੇਂ ਨਹੀਂ ਸਾਬਣਾਂ ਲਾ ਕੇ ਜਾਂ ਕਰੀਮਾਂ ਲਾ ਕੇ ਕਦੇ ਚਿਹਰਿਆਂ ਦੇ ਰੰਗ ਨਹੀਂ ਬਦਲਦੇ ਹੁੰਦੇ। ਚਿਹਰਿਆਂ ਨਾਲ ਨਹੀਂ ਗੱਲ ਹੁੰਦੀ, ਗੱਲ ਹੁੰਦੀ ਹੈ ਬੰਦੇ ਦੇ ਜੀਵਨ ਨਾਲ। ਚਿਹਰਿਆਂ ਤੇ ਨਹੀਂ ਜਾਣਾ, ਅਸੀਂ ਵੇਖਣਾ ਵੀ ਇਹਦੇ ਵਿੱਚ ਗੁਣ ਹੈ, ਕਲਾ ਹੈ, ਪੜ੍ਹਾਈ ਹੈ। ਚਿਹਰਿਆਂ ਨੂੰ ਕੀ ਕਰੋਗੇ ਤੁਸੀਂ? ਮੈਂ ਦੱਸਿਆ ਸੀ ਨਾ ਵੀ ਅਮਰੀਕਾ ਦਾ ਰਾਸ਼ਟਰਪਤੀ ਹੁੰਦਾ ਸੀ ਬਰਾਕ ਓਬਾਮਾ, ਤੁਸੀਂ ਵੇਖਿਆ ਨਾ? ਪਰ ਸਾਰੀ ਦੁਨੀਆ ਤੇ ਰਾਜ ਕਰਦਾ ਸੀ ਕਿ ਨਹੀਂ ਕਰਦਾ ਸੀ? ਕਿਉਂਕਿ ਉਹਦਾ ਸੀ ਉਹਦੇ ਕੋਲ। ਹੁਣ ਇੱਕ ਮੇਰੇ ਵਰਗੇ ਬੰਦੇ ਨੂੰ ਜਾਂ ਮੇਰੇ ਤੋਂ ਕੋਈ ਗੋਰਾ ਚਿੱਟਾ ਹੋਵੇ, ਬਿਠਾ ਦਿਓ ਉਹਨੂੰ ਗੱਦੀ ਤੇ, ਬਹਿ ਕੇ ਕੀ ਕਰੇਗਾ? ਗੱਲ ਹੈ ਯੋਗਤਾ ਦੀ, ਗੱਲ ਹੈ ਪੜ੍ਹਾਈ ਦੀ, ਗੱਲ ਹੈ ਜੀਵਨ ਦੀ। ਠੀਕ ਹੈ, ਮਹਾਰਾਜ ਨੇ ਜਿਹਨੂੰ ਜਿਹੋ ਜਿਹਾ ਰੰਗ ਦਿੱਤਾ ਹੈ, ਜਿਹੋ ਜਿਹੇ ਨੈਣ ਨਕਸ਼ ਦਿੱਤੇ, ਸ਼ੁਕਰ ਕਰਿਆ ਕਰੋ ਮਾਲਕ ਦਾ। ਇੱਕ ਹੋਰ ਗੱਲ ਕਹਿ ਦਿਆਂ, ਆਪਣੇ ਆਪ ਨੂੰ ਕਦੇ ਨਾ ਭੰਡੋ। ਹੁੰਦਾ ਨਾ ਅਸੀਂ ਆਪਣੇ ਆਪ ਨੂੰ, ਬੰਦਾ ਸ਼ੀਸ਼ੇ ਵਿੱਚ ਖੜਦਾ, ਲੈ ਮੇਰੇ ਤਾਂ ਨੱਕ ਨਹੀਂ ਸੋਹਣਾ, ਮੇਰਾ ਤਾਂ ਮੱਥਾ ਨਹੀਂ ਸੋਹਣਾ, ਮੇਰਾ ਤੇ ਰੰਗ ਨਹੀਂ ਸੋਹਣਾ। ਉਹ ਨੁਕਸ ਕੱਢਣ ਵਾਲੀ ਤੇ ਦੁਨੀਆ ਬਥੇਰੀ ਹੈ, ਤੂੰ ਤੇ ਆਪਣੇ ਤੇ ਮਾਣ ਕਰ ਵੀ ਰੱਬ ਨੇ ਮੈਨੂੰ ਜ਼ਿੰਦਗੀ ਦੇ ਦਿੱਤੀ। ਕਈਆਂ ਨੂੰ ਆ ਜ਼ਿੰਦਗੀ ਵੀ ਨਹੀਂ ਮਿਲੀ। ਆ ਤੁਸੀਂ ਵੇਖੋ, ਕਈ ਵਿਚਾਰੇ ਅਪਾਹਜ ਹੈ, ਤੁਰ ਨਹੀਂ ਪਾਉਂਦੇ, ਬੈਠਿਆਂ ਨਹੀਂ ਜਾਂਦਾ, ਆਪ ਰੋਟੀ ਨਹੀਂ ਖਾ ਸਕਦੇ।
ਆਪ ਆਪਣੀ ਕਿਰਿਆ ਨਹੀਂ ਸੋਚ ਸਕਦੇ ਵੀ ਰੱਬ ਨੇ ਤੈਨੂੰ ਆਹ ਸਰੀਰ ਤੰਦਰੁਸਤ ਤੇ ਦੇ ਦਿੱਤਾ, ਸ਼ੁਕਰ ਕਰਿਆ ਕਰ। ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਕਈ ਦੂਜੇ ਵੱਲ ਵੇਖ ਵੇਖ ਕੇ ਸੜੀ ਜਾਂਦੇ, ਲੈ ਫਲਾਣਾ ਤੇ ਬੜਾ, ਬੀਬੀਆਂ ਵਿੱਚ ਇਹ ਬਿਮਾਰੀ ਬਹੁਤੀ ਹੁੰਦੀ ਵੀ ਫਲਾਣੀ ਤੇ ਬੜੀ ਸੋਹਣੀ ਹੈ, ਉਹਨੇ ਇਦਾਂ ਦੇ ਕੱਪੜੇ ਪਾਏ ਹੈ। ਹੁੰਦਾ ਨਾ ਬੀਬੀਆਂ ਵੀ ਉਹ 5000 ਦਾ ਸੂਟ ਲੈ ਕੇ ਆਈ ਹੈ, ਮੈਂ 7 ਦਾ ਲੈ ਕੇ ਆਉਣਾ। ਵੀ ਭਾਈ ਉਹਦੇ ਕੋਲ ਆਮਦਨ ਹੋਏਗੀ, ਤੂੰ ਘਰ ਵਾਲੇ ਦਾ ਕਚੁੰਬਰ ਕਿਉਂ ਕੱਢਣਾ? ਹੁਣ ਇਹ ਗੱਲਾਂ ਕਥਾ ਤੋਂ ਬਾਹਰ ਨਹੀਂ, ਮੈਂ ਵਿਸ਼ੇ ਵਿੱਚ ਰਹਿ ਕੇ ਬੇਨਤੀ ਕਰ ਰਿਹਾ ਵੀ ਸਾਦੇ ਰਹੋ, ਜਿੱਦਾਂ ਪਾਓ, ਮੈਂ ਨਹੀਂ ਕਹਿੰਦਾ, ਹਰ ਬੰਦਾ ਯਤਨ ਕਰਦਾ, ਸ਼ੁਕਰ ਕਰਿਆ ਕਰੋ ਮਾਲਕ ਦਾ। ਐਵੇਂ ਨਾ ਰੰਗਾਂ ਰੁੰਗਾਂ ਤੇ ਜਾਇਆ ਕਰੋ, ਨੈਣ ਨਕਸ਼ਿਆਂ ਤੇ ਐਵੇਂ ਨਾ ਜਾਇਆ ਕਰੋ, ਐਨੀ ਸ਼ੁਕਰ ਕਰ ਲਿਆ ਕਰੋ ਵੀ ਮਾਲਕ ਨੇ ਸਾਨੂੰ ਇਹ ਜੀਵਨ ਤੇ ਦੇ ਦਿੱਤਾ। ਬਹੁਤ ਬੰਦੇ ਉਹ ਹੋਣੇ ਆ ਜਿਨ੍ਹਾਂ ਦੇ ਨੈਣ ਨਕਸ਼ ਬੜੇ ਸੋਹਣੇ ਹੋਣੇ, ਪਰ ਭਿਆਨਕ ਬਿਮਾਰੀ ਲੱਗ ਗਈ। ਕਈ ਉਹ ਆ ਜਿਨ੍ਹਾਂ ਦਾ ਰੰਗ ਬੜਾ ਸੋਹਣਾ, ਪਰ ਸਰੀਰ ਦੇ ਅੰਗ ਸਹੀ ਨਹੀਂ ਚੱਲਦੇ, ਕੀ ਕਰੋਗੇ? ਸ਼ੁਕਰ ਕਰਿਆ ਕਰੋ ਮਾਲਕ ਦਾ, ਬਸ ਸ਼ੁਕਰ, ਸ਼ੁਕਰ 'ਚ ਜੁੜ ਜਾਓ। ਗੁਰਬਾਣੀ, ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਮਰਦਾਨਿਆ, ਜੇ ਰੱਬ ਦੀ ਭਗਤੀ ਨਾ ਵੀ ਹੋਵੇ ਨਾ ਬੰਦੇ ਤੋਂ, ਕਰਨੀ ਤੇ ਭਗਤੀ ਚਾਹੀਦੀ ਹੈ, ਬਸ ਬੰਦਾ ਰੱਬ ਦਾ ਸ਼ੁਕਰ ਕਰਨਾ ਨਾ ਭੁੱਲੇ। ਬਸ ਜਿੱਦੇ ਸ਼ੁਕਰ ਕਰਨਾ ਸ਼ੁਰੂ ਕਰ ਦਿੱਤਾ ਨਾ, ਆਹੀ ਜ਼ਿੰਦਗੀ ਤੁਹਾਨੂੰ ਵਧੀਆ ਲੱਗੇਗੀ ਵੀ ਰਾਜੇ ਮਹਾਰਾਜਿਆਂ ਵਰਗੀ ਜ਼ਿੰਦਗੀ ਹੈ। ਪਰ ਜਦੋਂ ਬੰਦਾ ਸ਼ੁਕਰ ਕਰਨਾ ਭੁੱਲ ਜੇ, ਨੁਕਸ ਕੱਢਣੇ ਸ਼ੁਰੂ ਕਰ ਦੇਵੇ, ਫਿਰ ਜਿਹੜੀ ਜ਼ਿੰਦਗੀ ਕੋਲ ਹੁੰਦੀ ਹੈ ਨਾ, ਬੰਦਾ ਉਹ ਵੀ ਜਿਉਣੀ ਭੁੱਲ ਜਾਂਦਾ ਵੀ ਲੈ ਮੈਂ ਤੇ ਦਿਨ ਕੱਟੀਏ ਕਰਦਾ, ਜ਼ਿੰਦਗੀ ਤੇ ਫਲਾਣਾ ਬੰਦਾ ਭੋਗਦਾ, ਕਿਉਂ? ਉਹ 50 ਲੱਖ ਦੀ ਗੱਡੀ ਵਿੱਚ ਜਾਂਦਾ। ਉਹ ਦੂਜਾ ਕਹਿੰਦਾ ਉਹ ਜ਼ਿੰਦਗੀ ਤੇ ਉਹ ਭੋਗ ਰਿਹਾ ਜਿਹੜਾ 10 ਲੱਖ ਦੀ ਗੱਡੀ ਵਿੱਚ ਜਾ ਰਿਹਾ। ਕੋਈ ਥੱਲੇ ਆ ਗਿਆ, ਕੋਈ ਮੋਟਰਸਾਈਕਲ, ਉਹ ਸਾਈਕਲ ਵਾਲਾ, ਇੱਕ ਤੁਰ ਕੇ ਜਾ ਰਿਹਾ। ਪਰ ਜਿਹੜਾ ਬੰਦਾ ਅਪਾਹਜ ਹੈ, ਉਹ ਕਹਿੰਦਾ, ਭਰਾਵਾ ਤੈਨੂੰ ਰੱਬ ਨੇ ਪੈਰ ਹੱਥ ਤੇ ਦਿੱਤੇ ਆ, ਮੈਥੋਂ ਤੇ ਤੁਰਿਆ ਵੀ ਨਹੀਂ ਜਾਂਦਾ, ਮੈਂ ਤੇ ਫਿਰ ਵੀ ਸ਼ੁਕਰ ਕਰਦਾ। ਆਓ ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਬਾਹਰ ਇੱਕ ਅਪਾਹਜ ਵੀਰ ਹੈ, ਪਰ ਉਹ ਫਿਰ ਵੀ ਆਪਣੀ ਕਿਰਤ ਕਰ ਰਿਹਾ, ਖੁਸ਼ ਹੈ। ਉਹ ਆਪਣੀ ਜਿਹੜੀ ਉਹਦਾ ਬਣਾਇਆ ਹੋਇਆ ਨਾ ਵੀ ਉਹ ਰੇਹੜੀ ਕਹਿ ਲਓ, ਜੋ ਵੀ ਕਹਿ ਲਓ, ਉਹਦੇ ਤੇ ਬੈਠਿਆ ਵੀ ਨਹੀਂ ਜਾਂਦਾ ਉਹਦੇ ਤੋਂ ਵਿਚਾਰੇ ਤੋਂ, ਪਰ ਫਿਰ ਵੀ ਕਿਰਤ ਕਰ ਰਿਹਾ, ਫਿਰ ਵੀ ਸ਼ੁਕਰ ਵਿੱਚ ਹੈ ਮਾਲਕ ਦੇ। ਆ ਤੁਸੀਂ ਵੇਖਿਆ ਨਾ ਉਹ ਦੋ ਜਿਹੜੇ ਬੱਚੇ ਆ, ਸੋਹਣਾ ਤੇ ਮੋਹਣਾ। ਇਹ ਸਟੋਰੀਆਂ ਕੇਵਲ ਜਿਹੜੀ ਨਾ ਐਂਟਰਟੇਨਮੈਂਟ ਵਾਸਤੇ ਨਹੀਂ ਹੁੰਦੀਆਂ, ਜਿਹੜੀਆਂ ਇੱਦਾਂ ਦੀਆਂ ਸਟੋਰੀਆਂ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਜਾਂ ਸਾਨੂੰ ਫਿਲਮਾਂ ਰਾਹੀਂ, ਸੀਰੀਅਲ ਰਾਹੀਂ ਕੁਝ ਚੰਗੇ ਮੈਸੇਜ ਵੀ ਦਿੱਤੇ ਜਾਂਦੇ, ਉਹਨਾਂ ਤੋਂ ਸਿੱਖਣਾ ਹੁੰਦਾ ਸੀ। ਦੇਖਿਆ ਨਾ ਉਹਨਾਂ ਦੇ ਸਰੀਰ ਕਿਵੇਂ ਜੁੜੇ ਹੋਏ ਆਪਸ ਦੇ ਵਿੱਚ, ਕਿੰਨਾ ਔਖਾ ਉਹਨਾਂ ਨੂੰ, ਪਰ ਉਹ ਕਹਿੰਦੇ ਨਹੀਂ ਜੀ, ਅਸੀਂ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੇ ਹਾਂ, ਸ਼ੁਕਰ ਹੈ ਮਾਲਕ ਦਾ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ। ਇੱਥੇ ਮੇਰੇ ਵਰਗਾ ਸਭ ਕੁਝ ਦਿੱਤਾ ਰੱਬ ਨੇ, ਫਿਰ ਵੀ ਗਿਲੇ ਸ਼ਿਕਵੇ ਕਰਦਾ ਫਿਰਦਾ, ਫਿਰ ਵੀ ਕਹਿੰਦਾ ਮਰ ਗਏ, ਮਰ ਗਏ, ਮਰ ਗਏ, ਮਰ ਗਏ। ਲੈ ਦੱਸ ਵੀ ਕੀ ਹੋ ਗਿਆ, ਸਭ ਕੁਝ ਦਿੱਤਾ ਮਹਾਰਾਜ ਨੇ। ਆ ਕਈਆਂ ਨੂੰ ਘਰ ਵੀ ਦਿੱਤਾ ਹੈ, ਧੀਆਂ ਪੁੱਤਰ ਵੀ ਦਿੱਤੇ ਹੈ, ਘਰ ਵਾਲੀ, ਪਰਿਵਾਰ ਸਭ ਕੁਝ ਦਿੱਤਾ ਹੈ, ਘਰੇ ਦੋ ਵਕਤ ਦੀ ਰੋਟੀ ਵਧੀਆ ਪੱਕਦੀ ਹੈ। ਜਦੋਂ ਮਿਲਦੇ ਆ ਬਸ ਕਹਿੰਦੇ ਮਰ ਗਏ ਜੀ, ਮਰ ਗਏ, ਬਸ ਕਾਹਦੀ ਜ਼ਿੰਦਗੀ ਹੈ ਜੀ, ਦਿਨ ਕੱਟੀਆਂ ਕਰਦੇ। ਰੱਬ ਕਹਿੰਦਾ ਕੋਈ ਨਾ, ਫਿਰ ਹੁਣ ਦਿਨ ਕੱਟੀਆਂ ਕਰਾਊਂ ਤੇਰੇ ਤੋਂ। ਜਦੋਂ ਨੂੰ ਜ਼ਿੰਦਗੀ ਜਿਉਣੀ ਨਹੀਂ ਆਉਂਦੀ, ਕਿਉਂ ਨਹੀਂ ਹੱਸ ਕੇ, ਉਹ ਕੀ ਪਤਾ ਅਗਲਾ ਪਲ ਮਿਲਣਾ ਕਿ ਨਹੀਂ ਮਿਲਣਾ। ਇਹਦਾ ਭਾਵ ਇਹ ਨਹੀਂ ਵੀ ਬੇਲੋੜੇ ਖਰਚ ਕਰਨੇ ਆ, ਬੇਪਰਵਾਹ, ਲਾਪਰਵਾਹ ਹੋ ਕੇ ਜ਼ਿੰਦਗੀ ਨਹੀਂ ਜਿਉਣੀ, ਪਰ ਬੇਪਰਵਾਹ ਹੋ ਕੇ।
ਬੇਪਰਵਾਹੀ ਹੋਣੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ, ਫਿਰ ਤੇ ਤੁਹਾਨੂੰ ਜ਼ਿੰਦਗੀ ਵਧੀਆ ਲੱਗੇਗੀ। ਨਹੀਂ ਤੇ ਫਿਰ ਐਂ ਲੱਗਦਾ ਵੀ ਮੈਂ ਤੇ ਬਹੁਤ ਔਖਾ ਜ਼ਿੰਦਗੀ ਦੇ ਦੂਜੇ ਲੋਕਾਂ ਕੋਲੇ ਵੀ ਜਿਹੜੇ ਤਕੜੇ ਅਮੀਰ ਹੈ, ਪਰ ਕੀ ਪਤਾ ਉਹ ਤੇਰੇ ਨਾਲੋਂ ਵੱਧ ਦੁਖੀ ਹੋਣ। ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਸੋ ਇਹਦਾ ਭਾਵ ਹੈ ਵੀ ਜੋ ਕੁਝ ਮਿਲਿਆ ਬਸ ਉਹਦੇ ਤੇ ਸ਼ੁਕਰ ਕਰਕੇ ਆਨੰਦ ਦੇ ਨਾਲ ਜ਼ਿੰਦਗੀ ਜਿਉ। ਤੁਸੀਂ ਵੇਖਿਆ ਨਾ, ਇੱਕ ਬੰਦਾ ਕੁੱਲੀ ਵਿੱਚ ਬੈਠਾ ਵੀ ਖੁਸ਼ ਹੈ, ਇੱਕ ਮਹਿਲਾਂ ਵਿੱਚ ਵੀ ਕਲਪ ਰਿਹਾ, ਕਿਉਂਕਿ ਉਹਨੂੰ ਜਿਉਣਾ ਆਉਂਦਾ। ਜਿਹਨੂੰ ਨਹੀਂ ਜਿਉਣਾ ਆਉਂਦਾ, ਉਹਨੂੰ ਤੁਸੀਂ ਜਿੰਨੀ ਮਰਜ਼ੀ ਸਹੂਲਤਾਂ ਦੇ ਦਿਓ, ਫਿਰ ਵੀ ਕਲਪਿਆ ਫਿਰੇਗਾ, ਫਿਰ ਵੀ ਦੁਖੀ ਹੋ। ਜਿਹਨੂੰ ਆਹੀ ਤੇ ਹੈ, ਗੁਰਬਾਣੀ ਸਾਨੂੰ ਜਿਉਣਾ ਦੱਸਦੀ ਹੈ। ਗੁਰਬਾਣੀ ਕੋਈ ਜਾਦੂ ਮੰਤਰ ਥੋੜ੍ਹੀ ਹੈ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਸਮਝ ਕੇ ਤਬਦੀਲੀ ਪਤਾ ਕੀ ਆਉਂਦੀ ਹੈ? ਸਾਨੂੰ ਜਿਉਣਾ ਆ ਜਾਂਦਾ ਹੈ, ਸਾਨੂੰ ਜ਼ਿੰਦਗੀ ਬਸਰ ਕਰਨ ਦਾ ਤਰੀਕਾ ਪਤਾ ਲੱਗ ਜਾਂਦਾ, ਸਲੀਕਾ ਵੀ ਜ਼ਿੰਦਗੀ ਜਿਉਣੀ ਕਿਵੇਂ ਹੈ। ਖੈਰ, ਮੈਂ ਜਿਹੜੀ ਬੇਨਤੀ ਕਰਦਾ ਸਾਂ ਤੇ ਮਾਲਕ ਨੇ ਕਿਰਪਾ ਕੀਤੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਹਿਲਾਂ ਦੀ ਤਰ੍ਹਾਂ ਬਿਲਕੁਲ ਨਵੇਂ ਨਰੋਏ ਹੋ ਗਏ।
ਸੁਖਾ ਸੰਗ ਗੰਗ ਸੁਤ ਤਨ ਪਖਾਰੋ।
ਹੁਣ ਜਦੋਂ ਬੱਚਾ ਤੰਦਰੁਸਤ ਹੋ ਜਾਵੇ ਤੇ ਮਾਂ ਤੇ ਆਪਣੇ ਆਪ ਹੀ ਖੁਸ਼ ਹੋ ਜਾਂਦੀ, ਮਾਂ ਤੇ ਆਪਣੇ ਆਪ ਹੀ ਖੁਸ਼ ਹੋ ਜਾਂਦੀ ਹੈ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੰਦਰੁਸਤ ਹੋਏ, ਹੁਣ ਮਾਤਾ ਗੰਗਾ ਜੀ ਨੂੰ ਬੜਾ ਚੰਗਾ ਲੱਗਿਆ।
ਮੁਖਾ ਚੰਦ ਤੋਇ ਕਰ ਉਸਨ ਵਾਰੋ।
ਫਿਰ ਮਾਤਾ ਗੰਗਾ ਜੀ ਨੇ ਪਹਿਲਾਂ ਤੇ ਆਪਣੇ ਪੁੱਤਰ ਦੇ ਸਰੀਰ ਨੂੰ ਸਾਫ਼ ਕੀਤਾ, ਫਿਰ ਮਾਤਾ ਗੰਗਾ ਜੀ ਨੇ ਗਰਮ ਜਲ ਕਰਕੇ ਆਪਣੇ ਪੁੱਤਰ ਦੇ ਚੰਦ ਵਰਗੇ ਮੁਖੜੇ ਨੂੰ ਧੋਤਾ। ਅੱਜ ਵੀ ਤੁਸੀਂ ਵੇਖਿਆ ਨਾ, ਬਹੁਤ ਭੈਣਾਂ ਬੱਚੇ ਨੂੰ ਫਿਰ ਧਿਆਨ ਰੱਖਦੀਆਂ ਨੇ ਵੀ ਇਹਨੂੰ ਠੰਡੇ ਪਾਣੀ ਨਾਲ ਨਹੀਂ ਨਵ੍ਹਾਉਣਾ, ਕਿਤੇ ਬਿਮਾਰ ਨਾ ਹੋ ਜੇ, ਗਰਮ ਪਾਣੀ। ਫਿਰ ਪਹਿਲਾਂ ਵਿੱਚ ਆਪ ਹੱਥ ਪਾ ਪਾ ਵਾਰ-ਵਾਰ ਵੇਖਦੀਆਂ ਨੇ ਵੀ ਕਿਤੇ ਪਾਣੀ ਜ਼ਿਆਦਾ ਗਰਮ ਤੇ ਨਹੀਂ, ਕਿਤੇ ਮੇਰੇ ਬੱਚੇ ਦੇ ਸਰੀਰ ਤੇ ਪੈ ਜੇ। ਪਰ ਮੈਂ ਕਿੰਨੀ ਵਾਰੀ ਬੇਨਤੀ ਕਰਦਾ ਹੁੰਨਾ ਵੀ ਜੇ ਮਾਂ ਬਾਪ ਨੇ ਸਾਡੇ ਲਈ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ, ਫਿਰ ਅਸੀਂ ਮਾਂ ਬਾਪ ਲਈ ਕਿਉਂ ਨਾ ਰੱਖੀਏ? ਕਿੰਨੀ ਵਾਰ ਵਿਚਾਰ ਕੀਤੀ ਹੈ ਨਾ ਵੀ ਨਹਿਲਾਣੇ ਕੋ ਦੀਆ ਨਾ ਗਰਮ ਪਾਣੀ, ਹੱਡੀਆਂ ਕੋ ਗੰਗਾ ਨਹਿਲਾਤੇ ਹੈ ਲੋਕ। ਜੇ ਜਿਉਂਦੇ ਬਜ਼ੁਰਗ ਗਰਮ ਪਾਣੀ ਮੰਗਦੇ ਸੀ, ਕਹਿੰਦੇ ਤੈਂ ਕਿਹੜਾ ਹੁਣ ਗੰਗਾ ਤੇ ਜਾਣਾ, ਤੂੰ ਕਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਘਰੀਂ ਬੇਬੇ ਵਿਹਲੀ ਬੈਠੀ ਐ। ਤੇ ਬਾਅਦ ਵਿੱਚ ਫਿਰ ਇਹ ਕੁਝ ਕਰਨ ਲੱਗ ਪਏ। ਖੈਰ, ਮਾਤਾ ਗੰਗਾ ਜੀ ਨੇ ਆਪਣੇ ਪੁੱਤਰ ਦੇ ਚਿਹਰੇ ਨੂੰ ਬੜੇ ਪਿਆਰ ਨਾਲ ਧੋਣਾ ਕੀਤਾ।
ਸਭਾ ਦਾਸ ਅਪਰ ਦਾਸੀ ਸੋ ਆਏ।
ਹੁਣ ਜਿੰਨੇ ਵੀ ਗੁਰੂ ਘਰ ਦੇ ਸੇਵਕ ਹੈ ਨਾ, ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ, ਉਹ ਮਾਤਾ ਜੀ ਕੋਲ ਆਏ ਹਨ।
ਹਰਖਾਇ ਬਾਕ ਕੋ ਕਹਿ ਸੁਨਾਏ।
ਫਿਰ ਮਾਤਾ ਗੰਗਾ ਜੀ ਨੇ ਬੜੇ ਖੁਸ਼ ਹੋ ਕੇ, ਕਿਉਂਕਿ ਮਾਂ ਲਈ ਉਦੋਂ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਜਦੋਂ ਮਾਂ ਦਾ ਬੱਚਾ ਠੀਕ ਹੋ ਜਾਵੇ। ਜਦੋਂ ਬੱਚੇ ਤੰਦਰੁਸਤ ਹੋ ਜਾਂਦੇ, ਮਾਂ-ਬਾਪ ਸ਼ੁਕਰਾਨਾ ਕਰਦੇ ਨਹੀਂ ਥੱਕਦੇ, ਧੰਨਵਾਦ ਕਰਦੇ ਨਹੀਂ ਥੱਕਦੇ। ਹੁਣ ਮਾਤਾ ਗੰਗਾ ਜੀ ਬੜੇ ਖੁਸ਼ ਹੈ ਤੇ ਉਹਨਾਂ ਨੂੰ ਬੜੇ ਬਚਨ ਸੁਣਾਉਂਦੇ ਪਏ ਨੇ।
ਦੋਹਰਾ। ਲੇਹਾ ਬਧਾਈ ਪੁੱਤਰ ਕੀ ਉਰ ਪਰਮੋਦ ਕਾ ਧਾਰਾ।
ਤੇ ਮਾਤਾ ਗੰਗਾ ਜੀ ਨੇ ਆਖਿਆ ਵੀ ਮਾਲਕ ਨੇ ਕਿਰਪਾ ਕੀਤੀ, ਮੇਰਾ ਪੁੱਤਰ ਬਿਲਕੁਲ ਤੰਦਰੁਸਤ ਹੋ ਗਿਆ, ਹੁਣ ਮੈਂ ਤੁਹਾਨੂੰ ਵਧਾਈ ਦਿਆਂਗੀ। ਜੇ ਘਰ ਵਿੱਚ ਬੱਚਾ ਜਨਮ ਲਵੇ ਨਾ, ਜਨਮ ਤੋਂ ਕੁਝ ਸਮਾਂ ਬਾਅਦ ਬੱਚਾ ਬਿਮਾਰ ਹੋ ਜਾਏ, ਪਰ ਜੇ ਕੋਈ ਬੱਚੇ ਦੇ ਜਨਮ ਦਿਨ ਦੀ ਵਧਾਈ ਦੇਣ ਆਵੇ, ਮਾਂ-ਬਾਪ ਨੂੰ ਵਧਾਈ ਚੰਗੀ ਨਹੀਂ ਲੱਗਦੀ। ਕਿਉਂ? ਵੀ ਬੱਚਾ ਤੇ ਬਿਮਾਰ ਪਿਆ, ਜਿਹਦੀ ਵਧਾਈ ਦਿੰਦੇ ਆ ਜਦੋਂ ਉਹੀ ਤੰਦਰੁਸਤ ਨਹੀਂ ਤੇ ਵਧਾਈ ਅਸੀਂ ਕਿੱਦਾਂ ਮੰਨ ਲਈ। ਪਰ ਜਦੋਂ ਬੱਚਾ ਠੀਕ ਹੋ ਜਾਂਦਾ ਤੇ ਮਾਂ-ਬਾਪ ਸਾਰੀਆਂ ਦੀਆਂ ਵਧਾਈਆਂ ਸਵੀਕਾਰ ਕਰਦੇ। ਇਸੇ ਤਰ੍ਹਾਂ ਮਾਤਾ ਗੰਗਾ ਜੀ ਕਹਿਣ ਲੱਗੇ,
ਜਿਤ ਕਿਤਾ ਅਤਿ ਉਤਸਾਹ ਤੈ ਸੁਨ ਕਰ ਨਰ ਗਨ ਨਾਰਾ।
ਹੁਣ ਜਿੰਨੇ ਵੀ ਲੋੜਵੰਦ ਲੋਕ ਸਨ ਜਾਂ ਗੁਰੂ ਘਰ ਦੇ ਸੇਵਕ ਸਨ, ਤੇ ਜਦੋਂ ਉਹਨਾਂ ਨੇ ਇਹ ਵਧਾਈ ਦੀ ਗੱਲ ਸੁਣੀ, ਉਹਨਾਂ ਦੇ ਮਨ ਵਿੱਚ ਬੜਾ ਉਤਸ਼ਾਹ ਬਣਿਆ।
ਕਰ ਇਸਨਾਨ ਨਿਜ ਨੰਦ ਕਾ ਭੂਖਨ ਬਸਤਰ ਓਢਾਈ।
ਕਵੀ ਸੰਤੋਖ ਸਿੰਘ ਜੀ ਕਹਿੰਦੇ, ਮਾਤਾ ਗੰਗਾ ਜੀ ਨੇ ਆਪਣੇ ਪੁੱਤ ਨੂੰ ਬੜੇ ਪਿਆਰ ਦੇ ਨਾਲ ਨਿਭਾਉਣਾ ਕੀਤਾ। ਨਿਭਾ ਕੇ ਆਪਣੇ ਪੁੱਤਰ ਦੇ ਸਰੀਰ ਤੇ ਬੜੇ ਹੀ ਸੁੰਦਰ ਬਸਤਰ ਪਹਿਨਾ ਦਿੱਤੇ।
ਮਾਤਾ ਹੋਤ ਬਲਿਹਾਰਨੈ ਨਮੋ ਜਨਮ ਜਨ ਪਾਏ।
ਕਵੀ ਜੀ ਕਹਿੰਦੇ, ਮਾਤਾ ਗੰਗਾ ਜੀ ਇਸ ਤਰ੍ਹਾਂ ਖੁਸ਼ ਨੇ, ਮਾਤਾ ਗੰਗਾ ਜੀ ਆਪਣੇ ਪੁੱਤਰ ਤੋਂ ਇਸ ਤਰ੍ਹਾਂ ਬਲਿਹਾਰ ਜਾਂਦੇ ਐ ਜਿਵੇਂ ਮੇਰੇ ਪੁੱਤਰ ਨੇ ਨਵਾਂ ਜਨਮ ਪਾਇਆ ਹੋਵੇ। ਕਿਉਂਕਿ ਇੰਜ ਲੱਗਦਾ ਸੀ ਵੀ ਬਹੁਤੇ ਬਿਮਾਰ ਹੋ ਗਏ, ਖੌਰੇ ਕੁਝ ਹੋ ਨਾ ਜਾਵੇ। ਕੀ ਹੁੰਦਾ ਨਾ, ਜਦੋਂ ਬੱਚਾ ਬਿਮਾਰ ਹੁੰਦਾ, ਮਾਂ-ਬਾਪ ਨੂੰ ਕਿੰਨੀ ਚਿੰਤਾ ਹੁੰਦੀ ਹੈ, ਕਿਵੇਂ ਅਸੀਂ ਆਪਣੇ ਬੱਚਿਆਂ ਲਈ ਭੱਜਦੇ ਕਿ ਬੱਚਾ ਬਿਮਾਰ ਹੋ ਗਿਆ। ਤੇ ਮਾਤਾ ਗੰਗਾ ਜੀ ਆਪਣੇ ਪੁੱਤਰ ਤੋਂ ਬਲਿਹਾਰ ਜਾਂਦੇ ਹੈ ਤੇ ਮਾਲਕ ਦਾ ਸ਼ੁਕਰਾਨਾ ਕਰਦੇ ਹੈ, ਜਿਸ ਮਾਲਕ ਦੀ ਕਿਰਪਾ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬਿਲਕੁਲ ਠੀਕ ਠਾਕ ਹੋ ਗਏ, ਉਹਨਾਂ ਦਾ ਸਰੀਰ ਨਵਾਂ ਨਰੋਆ ਹੋ ਗਿਆ। ਕਹਿਣ ਤੋਂ ਭਾਵ ਜੇ ਅਸੀਂ ਪਰਮਾਤਮਾ ਤੇ ਭਰੋਸਾ ਰੱਖਾਂਗੇ, ਜੇ ਪਰਮਾਤਮਾ ਤੇ ਵਿਸ਼ਵਾਸ ਰੱਖਾਂਗੇ, ਫਿਰ ਅਕਾਲ ਪੁਰਖ ਪਰਮਾਤਮਾ ਆਪ ਹੀ ਰਹਿਮਤ ਕਰਕੇ ਸਾਨੂੰ ਵੱਡੇ ਵੱਡੇ ਦੁੱਖਾਂ ਦੇ ਵਿੱਚੋਂ ਬਚਾ ਲੈਂਦਾ ਹੈ।
ਆਓ ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਜਿਵੇਂ ਸਤਿਗੁਰਾਂ ਨੇ ਵਿਚਾਰ ਕਰਾਈ ਹੈ, ਚੱਲ ਰਹੇ ਲੜੀਵਾਰ ਇਤਿਹਾਸ ਦੀ ਵਿਚਾਰ ਆਪਾਂ ਕੀਤੀ ਹੈ। ਸੋ ਇਤਿਹਾਸ ਦੀ ਵਿਚਾਰ ਸਾਂਝੀ ਕਰਦਿਆਂ ਬੜੀਆਂ ਹੀ ਗਲਤੀਆਂ ਤਰੁੱਟੀਆਂ ਰਹਿ ਜਾਂਦੀਆਂ ਨੇ ਸੰਗਤ ਜੀ। ਸੋ ਮੈਂ ਮਾਫੀ ਚਾਹੁੰਦਾ, ਸਤਿਗੁਰੂ ਜੀ ਬਖਸ਼ਣਹਾਰ ਹਨ, ਗੁਰੂ ਕੀ ਸੰਗਤ ਬਖਸ਼ਣਯੋਗ ਹੈ, ਆਪ ਜੀ ਨੇ ਬਖਸ਼ ਲੈਣਾ। ਭੁੱਲਾਂ ਨਾ ਚਿਤਾਰਨੀਆਂ, ਕੋਈ ਤੁਹਾਡਾ ਸੁਝਾਅ ਹੋਵੇ ਜਾਂ ਤੁਸੀਂ ਮੇਰੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦੇ ਹੋਵੋ ਤਾਂ ਜ਼ਰੂਰ ਮੇਰੇ ਧਿਆਨ ਵਿੱਚ ਲਿਆ ਦੇਣਾ, ਕਿਉਂਕਿ ਲੇਖੇ ਕਤੇ ਨਾ ਛੁਟੀਐ, ਖਿਨ ਖਿਨ ਭੂਲਣ ਹਾਰ। ਜਾਂ ਆਪਾਂ ਸ਼ਬਦ ਪੜ੍ਹਦੇ ਹਾਂ ਵੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਭੁੱਲਾਂ ਹੋਣੀਆਂ ਸੁਭਾਵਿਕ ਨੇ। ਆਓ ਆਪ ਜੀ ਇਸੇ ਤਰ੍ਹਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਾਹਿਬਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰਦੁਆਰਾ ਗੁਰਸਾਗਰ ਸਾਹਿਬ ਦੇ ਹਜ਼ੂਰੀ ਰਾਗੀ ਸਤਿਕਾਰਯੋਗ ਭਾਈ ਚਮਕੌਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ। ਸੋ ਤੁਹਾਨੂੰ ਤੇ ਪਤਾ ਹੀ ਹੈ ਸਾਰੇ ਇਲਾਕੇ ਵਾਲਿਆਂ ਨੂੰ ਕਿ ਮਹਾਂਪੁਰਖਾਂ ਦਾ ਸਾਲਾਨਾ ਜਿਹੜਾ ਜੋੜ ਮੇਲਾ ਹੈ, ਉਹ ਹਰ ਸਾਲ ਦੀ ਤਰ੍ਹਾਂ 30, 31 ਜਨਵਰੀ ਅਤੇ 1 ਫਰਵਰੀ ਨੂੰ ਅਕਾਲ ਕਾਲਜ ਕੌਂਸਲ ਵੱਲੋਂ, ਸਮੂਹ ਮੈਨੇਜਮੈਂਟ ਵੱਲੋਂ, ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। 30 ਤਰੀਕ ਤੋਂ ਲੈ ਕੇ ਗੁਰਮਤਿ ਸਮਾਗਮਾਂ ਦੀ ਆਰੰਭਤਾ ਹੋ ਜਾਣੀ ਹੈ। ਇਸੇ ਤਰ੍ਹਾਂ 30 ਦੇ ਦਿਨ ਦੇ ਦੀਵਾਨ ਨੇ, 31 ਤਰੀਕ ਨੂੰ ਦਿਨ ਦੇ ਦੀਵਾਨ ਸਜਣੇ ਹੈ ਤੇ 31 ਦੀ ਰਾਤ ਨੂੰ ਇਹ ਜਿਹੜਾ ਬਾਹਰ ਦੀਵਾਨ ਹਾਲ ਬਣਿਆ ਹੈ, ਉੱਥੇ ਰੈਣ ਸਬਾਈ ਕੀਰਤਨ ਹੋਣੇ ਹੈ, ਜਿਹਦੇ ਵਿੱਚ ਪੰਥ ਦੇ ਬਹੁਤ ਵੱਡੇ ਵੱਡੇ ਮਹਾਨ ਵਿਦਵਾਨਾਂ ਨੇ, ਗੁਰੂ ਘਰ ਦੇ ਕੀਰਤਨੀਆਂ ਪ੍ਰਚਾਰਕਾਂ ਨੇ ਆਪ ਜੀ ਨੂੰ ਮਹਾਂਪੁਰਖਾਂ ਦੇ ਜੀਵਨ ਦੇ ਨਾਲ ਜੋੜਨਾ ਹੈ। ਇਸੇ ਤਰ੍ਹਾਂ 1 ਤਰੀਕ ਨੂੰ ਫੇਰ ਗੁਰਮਤਿ ਸਮਾਗਮ ਜਿਹੜੇ ਹੈ, ਉਹ ਜਿਹੜਾ ਸਾਡਾ ਖੇਡਾਂ ਵਾਲਾ ਗਰਾਊਂਡ ਹੈ ਅਕੈਡਮੀ ਦੇ ਨੇੜੇ, ਉੱਥੇ ਹੋਣੇ ਹੈ। ਤੇ 2 ਫਰਵਰੀ ਨੂੰ ਅੰਮ੍ਰਿਤ ਸੰਚਾਰ ਜਿਹੜਾ ਉਹ ਮਹਾਂਪੁਰਖਾਂ ਦੇ ਤਪ ਸਥਾਨ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਹੋਣਾ ਹੈ। ਆਪ ਜੀ ਨੇ ਮਨ ਬਣਾ ਲੈਣਾ, ਕਿਉਂਕਿ ਹਰ ਜਪਦਿਆਂ ਖਿਨ ਢਿੱਲ ਨਾ ਕੀਜੀਐ ਮੇਰੀ ਜਿੰਦੜੀਏ ਵਾਲੀ ਗੱਲ ਹੈ। ਸੋ ਇਹ ਨਾ ਕਹੀਏ ਆਪਾਂ ਆਉਣ ਵਾਲੇ ਸਮੇਂ ਵਿੱਚ ਅੰਮ੍ਰਿਤ ਛਕਾਂਗੇ, ਫਿਰ ਖੰਡੇ ਬਾਟੇ ਦੀ ਪੌਲ ਲਵਾਂਗੇ, ਨਹੀਂ, ਸਮਾਂ ਹੈ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਆਓ ਨਸ਼ਿਆਂ ਦਾ ਤਿਆਗ ਕਰਕੇ, ਮੈਂ ਤੇ ਨੌਜਵਾਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਹਾਡੇ ਅੰਦਰ ਉਤਸ਼ਾਹ ਬਹੁਤ ਹੈ, ਪਿਆਰ ਬਹੁਤ ਹੈ, ਤੁਸੀਂ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾਉਂਦੇ ਹੋ, ਹੋਰ ਬਹੁਤ ਸੇਵਾਵਾਂ ਤੁਸੀਂ ਕਰਦੇ ਹੋ, ਤੇ ਉੱਥੇ ਯਤਨ ਕਰੋ, ਦਾੜ੍ਹੀ ਕੇਸ ਰੱਖੋ, ਦਸਤਾਰਾਂ ਬੰਨ੍ਹ ਕੇ ਅੰਮ੍ਰਿਤ ਛਕੋ, ਕਿਉਂਕਿ ਮਹਾਂਪੁਰਖਾਂ ਨੇ ਸਾਨੂੰ ਇਹ ਰਾਹ ਤੇ ਤੋਰਿਆ ਸੀ। ਲੱਖਾਂ ਪ੍ਰਾਣੀਆਂ ਨੂੰ ਮਹਾਂਪੁਰਖਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ, ਪੰਥ ਦੇ ਵਿੱਚ ਸ਼ਾਮਲ ਕੀਤਾ। ਸੋ ਆਓ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਬੇਨਤੀ ਕਰਦਾ ਆ ਰਿਹਾ ਵੀ ਸਰੀਰ ਠੀਕ ਨਹੀਂ ਹੈ, ਚਲੋ ਆਪਾਂ ਨੂੰ ਬੋਲਣਾ ਤੇ ਜ਼ਰੂਰੀ ਹੈ, ਡਿਊਟੀ ਹੈ, ਕਰਨੀ ਪੈਣੀ ਹੈ। ਸੋ ਮੈਂ ਮਾਫੀ ਚਾਹੁੰਦਾ, ਕਿਉਂਕਿ ਜਦੋਂ ਗਲਾ ਠੀਕ ਨਾ ਹੋਵੇ, ਬੋਲਣਾ ਆਪਾਂ ਕੁਝ ਹੋਰ ਚਾਹੁੰਦੇ ਹੁੰਦੇ ਹਾਂ ਤੇ ਬੋਲਿਆ ਕੁਝ ਹੋਰ ਜਾਂਦਾ ਹੈ, ਕਿਉਂਕਿ ਤੁਹਾਨੂੰ ਪਤਾ ਬੁਲਾਰੇ ਲਈ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਗਲੇ ਦਾ ਠੀਕ ਹੋਣਾ। ਸੋ ਮਹਾਰਾਜ ਕਿਰਪਾ ਕਰਨ, ਆਪਾਂ ਸਾਰਿਆਂ ਨੇ ਬੜੇ ਪ੍ਰੇਮ ਉਤਸ਼ਾਹ ਦੇ ਨਾਲ ਈਰਖਾ ਨਹੀਂ ਕਰਨਾ ਮਨ ਵਿੱਚ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਆਪਾਂ ਮਿਲ ਕੇ ਦੁਵਿਧਾਵਾਂ ਦੂਰ ਕਰਨੀਆਂ ਨੇ ਪਿਆਰ ਦੇ ਨਾਲ। ਜਿੱਥੇ ਕਿਸੇ ਨੂੰ ਸੇਵਾ ਮਿਲਦੀ ਹੈ, ਭਿੰਨ ਭਿੰਨ ਪ੍ਰਕਾਰ ਦੀਆਂ ਸੇਵਾਵਾਂ ਨੇ, ਸਾਰਿਆਂ ਨੇ ਚੜ੍ਹਦੀ ਕਲਾ ਵਿੱਚ ਰਹਿ ਕੇ ਸੇਵਾ ਕਰਨੀ ਹੈ। ਮਹਾਂਪੁਰਖਾਂ ਨੂੰ ਸਮਰਪਿਤ ਆਪਾਂ ਸਾਰਿਆਂ ਨੇ ਹੋਣਾ ਜੀ। ਆਓ ਆਪ ਜੀ ਪਿਆਰ ਦੇ ਨਾਲ ਗੁਰਬਾਣੀ ਕੀਰਤਨ ਸਰਵਣ ਕਰੋ ਜੀ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦਾ ਕੋਈ ਸਵਾਲ ਹੋਵੇ ਜਾਂ ਤੁਸੀਂ ਮੇਰੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦੇ ਹੋਵੋ ਤਾਂ ਜ਼ਰੂਰ ਮੇਰੇ ਧਿਆਨ ਵਿੱਚ ਲਿਆ ਸਕਦੇ ਹੋ। ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।